ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਦੋ ਤਾਜ਼ੀਆਂ ਸੂਈਆਂ ਵਿੱਚ ਇੱਕ ਗੱਭਣ, ਤਿੰਨ ਵਹਿੜਾਂ ਦਿਖਾਵਾਂਗੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀਏ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰ ਜੀ ਮੇਰਾ ਕੁਲਦੀਪ ਸਿੰਘ, ਸ਼ਹਿਰ ਬਰਨਾਲਾ ਜੀ।
ਖਾਸ ਸ਼ਹਿਰ ਬਰਨਾਲਾ, ਰਾਮਗੜੀਆਂ ਗੁਰਦੁਆਰਾ ਨਜ਼ਦੀਕ ਆ ਗਿਆ ਨਾ।
ਹਾਂਜੀ ਹਾਂਜੀ ਵੀਰ ਜੀ।
ਮੋਬਾਈਲ ਨੰਬਰ ਵੀਰ ਆਪਣਾ?
ਵੀਰ ਜੀ ਨੱਬੇ ਪੰਜ ਸੌ ਬਾਹਠ ਇੱਕੀ ਛੇ ਸੌ ਪੰਜਾਹ ਵੀਰੇ।
ਨੱਬੇ ਪੰਜ ਸੌ ਬਾਹਠ ਇੱਕੀ ਛੇ ਸੌ ਪੰਜਾਹ।
ਇੱਕੀ ਛੇ ਸੌ ਪੰਜਾਹ। ਹਾਂਜੀ।
ਦੋ ਵਹਿੜਾਂ ਤਾਜ਼ੀਆਂ ਸੂਈਆਂ ਹੋਈਆਂ ਤੇ ਇੱਕ ਗੱਭਣ ਹਨਾ।
ਇੱਕ ਗੱਭਣਾ ਬਾਈ ਜੀ।
ਠੀਕ ਹੈ, ਪਹਿਲਾ ਨੰਬਰ ਬਾਈ ਜਿਹੜੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੋਈ ਹੈ?
ਇਹ ਬਾਈ ਜੀ ਦੂਜਾ ਸੂਆ ਸੂਈ ਵੀ ਹੈ ਜੀ।
ਬੱਚਾ ਕੀ ਆ ਗਿਆ?
ਮਗਰ ਬੱਛਾ ਬਾਈ ਜੀ।
ਠੀਕ ਆ, ਆਪਾਂ ਸੂਈ ਸਵਾਈ ਲੈਂਦੇ ਕਿ ਆਪਣੇ ਘਰੇ ਸੂਈ ਹੈ?
ਸੂਈ ਸਵਾਈ ਲੈਂਦੇ ਵੀਰ ਜੀ ਇਹ।
ਠੀਕ ਹੈ, ਤੇ ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਬਾਈ ਜੀ ਇਸ ਟਾਈਮ ਤੇ ਹੂ ਪੰਦਰਾਂ ਪਰ ਤੇਰਾਂ ਕਿਲੋ ਦੀ ਗਾਰੰਟੀ ਦੇਵਾਂ ਬਾਈ।
ਦੋ ਟਾਈਮ ਚਵਾ ਸਕਦੇ ਆ?
ਤਿੰਨ ਡੰਗ ਚੋਲੇ ਬਾਈ ਜੇ ਘਰੇ ਆਦਾ।
ਠੀਕ ਹੈ, ਹੁਣ ਸ਼ਾਮ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਹੈ ਹਨਾ।
ਹੋਣੀ ਆ ਬਾਈ ਜੀ।
ਸੋ ਨਾੜਾਂ ਵਗੈਰਾ ਹਵਾਨੇ ਤੇ ਸੋਹਣੇ ਦਿਖਾਈ ਦਿੰਦੀਆਂ। ਰੇਟ ਬਾਜ਼ਾਰ ਇਹਦਾ ਕੀ ਰਹੂਗਾ?
ਰੇਟ ਬਾਈ ਜੀ ਨੇ ਫੋਨ ਤੇ ਕਰਾਂ ਵੀਰੇ, ਜਾਇਜ਼ ਹੋ ਵੀਰ ਜੀ।
ਜਾਇਜ਼ ਹੀ ਹੋਊਗਾ। ਦੁੱਧ ਕਿੰਨਾ ਕੁ ਪਾ ਦੂ ਅੰਦਾਜ਼ਾ ਆ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਦੁੱਧ ਅੱਜ ਦਸ ਦਿਨ ਗਿਆਰਵਾਂ ਦਿਨ ਸੂਈ ਬਾਈ ਤੇਰੀ।
ਠੀਕ ਆ, ਬੱਚਾ ਆ ਗਿਆ ਮੇਲ ਕਾ ਪਿੱਛੇ ਹਨਾ।
ਹਾਂਜੀ।
ਤੋਰ ਦੀ ਬਾਹਰ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ ਕੱਦ ਕਾਠ ਵਾਲੀ ਆ ਤੇ ਸੂਈ ਸਵਾਈ ਆ, ਦੂਜਾ ਸੂਆ ਸੂਈ ਹੋਈ ਆ ਤੇ ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ। ਸੂਈ ਸਵਾਈ ਵੀਰ ਲੈ ਕੇ ਆਇਆ, ਸੂਈ ਸਵਾਈ ਤੁਸੀਂ ਤਸੱਲੀ ਕਰਕੇ ਲੈ ਕੇ ਜਾਣੀ ਆ। ਤੇ ਦੁੱਧ ਤੇਰਾਂ ਲੀਟਰ ਦੋ ਟਾਈਮ ਚਵਾ ਕੇ ਦੇਵਾਂਗੇ।
ਤਿੰਨ ਡੰਗ ਚੋਲੇ ਬਾਈ ਜੇ ਜ਼ਿਆਦਾ।
ਠੀਕ ਹੈ, ਤੇ ਚੋਣ ਚਵਾ ਦੀ ਨਰਮ ਹੈ ਜਮਾ।
ਹਾਂਜੀ। ਜਮਾ ਓਕੇ ਬਾਈ ਜੀ, ਧਾਰ ਮਾਰ ਕੇ ਦਿਖਾਵਾਂਗੇ
ਚਵਾਈ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ।
ਬਾਈ ਜੀ। ਨਿਆਣਾ ਪਾਵੇ ਨਾ ਪਾਵੇ, ਜਿਵੇਂ ਮਰਜ਼ੀ ਚੋਲੇ ਬਾਈ।
ਠੀਕ ਆ, ਮੋਟਾ ਚੋਣ ਸੋਹਣਾ ਹਨਾ।
ਹਾਂਜੀ।
ਸੋ ਚਵਾਈ ਦੀ ਪੂਰੀ ਦੇਖ ਸਕਦੇ ਹੋ ਧਾਰਾਂ ਤੇ ਪੂਰੀ ਸ਼ਾਂਤ ਸੁਭਾਅ ਦੀ ਠੰਡੀ ਆ ਜਮਾ, ਕੋਈ ਇਹ ਨਹੀਂ ਗੱਲ ਵੀ ਪੈਰ ਪੱਟ ਜੂ ਹਨਾ।
ਨਾ ਬਾਈ ਬਿਲਕੁਲ ਨਹੀਂ।
ਬਸ ਠੀਕ ਆ, ਓਕੇ ਵੀਰੇ। ਤੇ ਦੂਜੇ ਨੰਬਰ ਆਪਾਂ ਜਿਹੜੀ ਬੈਠ ਦੇਖੀ ਨਾ, ਮਗਰ ਇਹਦੇ ਵੱਛੀ ਆ ਹਨਾ।
ਇਹ ਮਗਰ ਬੱਚੇ ਬਾਈ ਜੀ।
ਇਹਨੂੰ ਕਹਿਵਾ ਦੇਣਾ ਸੂਈ ਨੂੰ?
ਇਹਨੂੰ ਬਾਈ ਜੀ ਅੱਜ ਚੌਥਾ ਦਿਨ ਆ ਵੀਰੇ ਸੂਈ ਨੂੰ।
ਇਹ ਵੀ ਸੂਈ ਸੂਈ ਲੈ ਕੇ ਆਏ, ਆਪਣੇ ਘਰੇ ਸੂਈ ਆ,
ਹਾਂਜੀ, ਪਹਿਲੇ ਸੂਈ ਸੂਈ ਹੈ ਵੀਰੇ ਇਹ। ਇਹ ਵੀਰੇ ਉੱਥੇ ਸੂਈ ਸੀਗੀ ਮਾਲਕਾਂ ਦੇ ਘਰੇ।
ਤਾਜੀ ਲੈ ਕੇ ਆਏ, ਜੇ ਅਜੂ ਜਮਾ ਡਰਨਾ।
ਹਾਂਜੀ ਹਾਂਜੀ। ਜਮਾ ਡਾਣਾ ਵੀਰ ਜੀ।
ਠੀਕ ਆ, ਮਗਰ ਆ ਵੱਛੀ ਆ ਹਨਾ, ਤੇ ਨਾੜੂਆ ਨਾਲ ਹੀ ਆ ਨਾ।
ਬੱਚੀ ਆ ਬਾਈ ਜੀ, ਨਾੜੂ ਨਾਲ ਆ ਵੀਰ ਜੀ।
ਠੀਕ ਆ, ਨਾੜੂਆ ਦੇਖ ਸਕਦੇ ਨਾਲ ਹੀ ਆ ਬੱਚੇ ਦਾ।
ਹਾਂਜੀ
ਤੇ ਪਹਿਲਾ ਸੂਆ ਦੁੱਧ ਕਿੰਨਾ ਕਾਊਂਟ ਸਟਾਰਟਿੰਗ ਹੈ?
ਬਾਈ ਜੀ, ਇਸ ਟਾਈਮ ਇਹਦੇ ਲਈ ਪੰਦਰਾਂ ਕਿਲੋ ਬੋਲੀ ਆ ਵੀਰੇ।
ਦੋ ਟਾਈਮ ਚਵਾ ਸਕਦੇ ਆ।
ਤਿੰਨ ਡੰਗ ਚੋ ਕੇ ਲੈ ਜਾ ਬਾਈ ਜੀ ਹਾਲਾ ਚਾਹੇ ਵੀਰ ਜੀ, ਪੂਰੀ ਓਕੇ ਆ।
ਤੇ ਚੋਣ ਚਵਾ ਦੀ ਕਿਵੇਂ ਆ? ਠੀਕ ਆ, ਫਿਟਿੰਗ ਵਾਲਾ ਲੇਵਾ ਤੇ ਕੱਦ ਕਾਠ ਬੜਾ ਤਗੜਾ ਹਨਾ।
ਫਿਟਿੰਗ ਵਾਲਾ ਬਾਈ। ਹਾਂਜੀ ਵੀਰ ਜੀ, ਮੇਰਾ ਸਾਢੇ ਛੇ ਫੁੱਟ ਕੱਦ ਆ ਵੀਰੇ, ਮੇਰੇ ਬ੍ਰਦਰ ਦੇਖ ਲੈ ਤੇ ਮੋਢੇ ਤੱਕ ਆ ਗਈ ਆ ਬਾਈ।
ਦੁੱਧ ਹਾਈਐਸਟ ਕਿੰਨਾ ਕੁ ਪਾ ਦੂਗੀ?
ਮੇਰੇ ਹਿਸਾਬ ਨਾਲ ਤਾਂ ਵੀਹ ਕਿਲੋ ਦੇਣਾ ਚਾਹੀਦਾ, ਕੋਈ ਬਾਹਰ ਨਹੀਂ ਹੈਗਾ
ਤੇ ਰੇਟ ਇਹਦਾ ਜੈਨੂਅਨ ਹੋਊਗਾ।
ਜਾਂ ਜਬ ਜੈ ਜੀ ਵੀਰ ਜੀ।
ਤਾਂ ਇਹਦੇ ਮਾਰ ਕੇ ਦਿਖਾਉਣੇ ਪਏ ਆ। ਤੇ ਚੋਣ ਦੇਖੋ ਕਿਆ ਬਾਤ ਆ ਵੀਰੇ, ਮੋਟਾ ਮੋਟਾ ਚੋਣਾ ਜਮਾ ਤੇ ਲੇਵਾ ਫਿੱਟ ਫਾਟ ਹਨਾ।
ਬਾਈ ਫਿੱਟ ਫਾਟ ਉਹ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਵੀਰੇ, ਕਿਸੇ ਘਰੇ ਜਾ ਕੇ ਕੋਈ ਵੀ ਨਿਕਲਦਾ ਵਾਪਸ ਵੀ ਕਰਵਾ ਲਾਂਗੇ ਬੱਚੇ ਦਾ ਆਪਾਂ, ਜਿਹੜਾ ਮਰਜ਼ੀ ਵੀਰੇ ਗਾਰੰਟੀ ਲੈ ਜਾ ਫੁੱਲ।
ਠੀਕ ਹੈ, ਮਗਰ ਨਾਲ ਮਾਰ ਕੇ ਧਾਰਾਂ ਦੇ। ਠੀਕ ਆ ਯਾਰ, ਗਾਰੰਟੀ ਦਾ ਕੰਮ ਹੀ ਨਹੀਂ ਆ ਵਿੱਚ, ਧਾਰਾਂ ਆਪਾਂ ਮਾਰ ਕੇ ਦਿਖਾ ਦਈਏ ਹਨਾ।
ਹਾਂਜੀ ਹਾਂਜੀ।
ਉਹ ਦੇਖੋ ਯਾਰ ਕਿਆ ਬਾਤ ਆ, ਨਜ਼ਾਰੇਦਾਰ ਜਮਾ। ਤੇ ਪੰਦਰਾਂ ਕਿਲੋ ਨੈਟ ਚੋਣ ਦਾ ਜਮਾ।
ਪੰਦਰਾਂ ਕਿਲੋ ਬਾਈ ਬੋਲੀ ਮਿਲ ਕੇ ਲੈ ਜਾਣਾ।
ਤੋਰ ਦੀ ਬਾਤ ਵੀਰੋ, ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬੜੀ ਵੀ ਤੇ ਮਗਰ ਇਹਦੇ ਵੱਛੀ ਆ ਹਨਾ।
ਹਾਂਜੀ ਵੀਰ ਜੀ,
ਤੇ ਦੁੱਧ ਪੰਦਰਾਂ ਲੀਟਰ ਜਮਾ ਨੈਟ ਮੈਂ।
ਪੰਦਰਾਂ ਕਿਲੋ ਬਾਈ ਯਾਰ ਮਿਣ ਕੇ ਲੈ ਜੇ, ਟਾਟਾ ਦੇ ਕੱਚਾ ਮੇਲਾ ਖੜਦੇ ਬਾਈ ਜੀ ਬਿਲਕੁਲ।
ਠੀਕ ਆ, ਹਲੇ ਮੈਲਾ ਵਗੈਰਾ ਲੱਗਿਆ ਵਾ ਹਨਾ।
ਹਾਂਜੀ
ਤੇ ਬਾਕੀ ਕੱਦ ਕਾਠ ਵਾਲੀ ਬੜੀਆ ਬੱਚੇ ਵਾਲੇ, ਨਵਾਈ ਧਵਾਈ ਨਹੀਂ ਕੋਈ ਕੋਈ ਬਾਹਲਾ ਬਿਊਟੀ ਪਾਰਲਰ ਜਾਨੀ ਕਰਿਆ ਵੇ ਤੇ ਤੇ ਪਰ ਕੱਦ ਵਾਲੇ ਵੀਰ ਕੋਈ ਬੇਫਿਕਰ ਹੋ ਜਾਏ ਵੀ ਛੋਟੀ ਹੋਊਗੀ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ, ਸੂਈ ਸਵਾਈ ਆ, ਮਗਰ ਵੱਛੀ ਆ।
ਹਾਂ ਵੀ।
ਪੂਰਾ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਥਣ ਆ। ਤੇ ਫਿਰ ਤੀਜੇ ਨੰਬਰ ਤੇ ਆ ਗਈ ਗੱਭਣ ਹਨਾ।
ਹਾਂ ਬਾਈ ਜੀ,
ਤੇ ਆ ਗਈ ਆਪਣੀ ਥੋੜੀ ਸਾਹੀਵਾਲ ਦਿਆਂ ਕੇ ਹਨਾ।
ਇਹ ਸਾਹੀਵਾਲ ਦਾ ਕ੍ਰੋਸ ਆ ਗਈ ਬਾਈ ਜੀ।
ਠੀਕ ਆ, ਤੇ ਪਰ ਇੱਕ ਗੱਲ ਆ, ਦੁੱਧ ਦੇ ਨਜ਼ਾਰੇ ਲਿਆ, ਫੈਟ ਵੀ ਦੋ।
ਬਾਈ ਜੀ ਪੰਦਰਾਂ ਕਿਲੋ ਨਾ ਪਹਿਲਾਂ ਤਾਂ ਨਾਲ ਦੇ ਪਿੰਡੋਂ ਲਈ ਜਾਵੇ।
ਠੀਕ ਹੈ, ਤੇ ਕਹਿ ਦਿਨ ਲੈਂਦੀਆਂ ਸੂਣ ਦੇ?
ਹਾਂਜੀ ਬਾਈ ਜੀ, ਅੱਠ ਤੋਂ ਦਸ ਦਿਨ ਬਾਕੀ ਪਏ ਨੇ ਵੀਰੇ, ਹਫ਼ਤਾ ਨੇ ਮੇਰੇ ਕੋਲ ਹੋ ਗਿਆ ਤੇ ਦਸ ਦਿਨ ਮੇਰੇ ਹਿਸਾਬ ਨਾਲ ਹੋਰ ਲੈ ਜੂ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਕਹਿੰਦਾ ਬਾਬਾ ਹਫਤਾ ਮੰਨ ਕੇ ਲੈ ਜਿਹੜਾ ਮਰੇ ਲਿਆ ਬਾਹਰੋਂ ਲਿਆ।
ਹਫ਼ਤਾ ਮੈਂ ਨਾ ਮੰਨ ਕੇ ਲੈ ਵੀਰੇ।
ਕੱਦ ਕਾਠ ਵਗੈਰਾ ਦੇਖੋ ਬੈਠਦਾ ਸੋਹਣਾ ਸਾਫ ਸੁਥਰਾ ਤੇ ਰਾਜੀ ਸਮੀ ਬੜੀ ਵੀ। ਤੇ ਵੀਰੇ ਸੀਲ ਠੰਡੀਆਂ ਤਾਂ ਕੋਈ ਅੰਤ ਹੀ ਨਹੀਂ ਹਨਾ। ਬਾਈ ਥੱਲੇ ਸਮਾਰ ਕੇ ਬਹਿ ਜਾ, ਲੱਗ ਜੂ ਪਤਾ ਵੀ ਕੀ ਲੱਤ ਮਾਰਦੇ ਕੀ ਕਹਿੰਦੀ ਆ।
ਲੱਤ ਨਾਲ ਝੂਟੀ ਚੱਲੇ।
ਤੇ ਰਾਣੀ ਗਾਂ ਜਮਾ ਆ ਗਈ ਹਨਾ,
ਹਾਂਜੀ ਹਾਂ, ਮੱਝ ਆ ਵੀਰੇ, ਗਾਂ ਨਹੀਂ ਹੈਗੀ।
ਜਮਾ ਜੈਨੂਨ ਗੱਲ ਆ ਬਾਈ ਦੀ, ਜਾਇਜ਼ ਗੱਲ ਆ।
ਹਾਂਜੀ,
ਤੇ ਥਣ ਦਿਖਾ ਦਈਏ ਨੇੜ ਤੋਂ। ਤੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਯਾਰ, ਕਿਆ ਬਾਤ ਆ, ਗੁਲਾਬੀ ਗੁਲਾਬੀ ਥਣ।
ਲੈ ਦੇ ਜੀ, ਇਹ ਲੱਤਾਂ ਨਾਲ ਝੂਟੀ ਚੱਲੇ ਬੰਦਾ ਬਾਈ, ਐ ਨਹੀਂ ਵੀ ਲੱਤ ਚੱਕ ਜੂਗਾ ਕਿਸੇ ਪਾਸੇ।
ਠੀਕ ਹੈ, ਲੈ ਚੱਲ ਅੰਦਰ ਨੂੰ। ਉੱਥਾ ਬੈਠਦਾ ਦੇਖ ਸਕਦੇ ਹੋ ਤੇ ਤੋਰਾ ਵਗੈਰਾ ਦੇਖੋ। ਜਿਹੜੇ ਵੀਰ ਕਹਿੰਦਾ ਸੀ ਬਾਜਬ ਜੇ ਰੁਪਈਏ ਲਾ ਕੇ ਮੱਝ ਵਾਲਾ ਦੁੱਧ ਲੈਣਾ, ਰੇਟ ਹੈ ਫਿਰ ਜਮਾ ਜੈਨੂਨ ਹੋਊ ਇਹਦਾ,
ਜਮਾ ਜਮਾ ਵੀਰ ਜੀ, ਆਪਾਂ ਵੇਚਣ ਵਾਲੇ ਭਾਈ ਕਰਦੇ ਵੀਰੇ ਅੱਜ।
ਕੋਈ ਲੱਖ ਤੋਂ ਬਾਹਰ ਵਾਲਾ ਸਿਸਟਮ ਹੈਗਾ ਕਿ?
ਨਾ ਜੀ ਨਾ, ਲੱਖ ਲੁੱਕ ਕੋਈ ਸੱਤਰ ਵਾਲਾ ਭਾਅ ਵੀ ਨਹੀਂ ਹੈਗਾ ਵੀਰੇ, ਜਾਇਜ਼ ਹੀ ਹੈ ਬਾਈ ਜੀ।
ਠੀਕ ਹੈ, ਜਾਇਜ਼ ਹੀ ਹੈ ਜਮਾ। ਠੀਕ ਹੈ, ਤੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ ਹੈ ਨਾ।
ਠੰਡੀ ਸੀ ਦਾ ਬਾਈ, ਲੈ ਤੁਸੀਂ ਆਪ ਹੀ ਦੁਬਾਰਾ ਦੇਖ ਲਓ
ਨੰਬਰ ਬੋਲ ਦੀ ਦੁਬਾਰੇ ਆਪਣਾ।
ਬਾਈ ਜੀ। ਨੰਬਰ ਇਹਦਾ ਨੰਬਰ ਹੈਗਾ ਨੱਬੇ ਪੰਜ ਸੌ ਬਾਹਠ ਵੀਰੇ ਇੱਕੀ ਛੇ ਸੌ ਪੰਜਾਹ ਵੀਰੇ। WhatsApp number ਹੈਗਾ ਉਨਾਸੀ ਜ਼ੀਰੋ ਸਤਾਰਾਂ ਇਕਾਨਵੇਂ ਛੇ ਸੌ ਪੰਜਾਹ, ਸ਼ਹਿਰ ਬਰਨਾਲਾ ਬਾਈ ਜੀ।
ਠੀਕ ਹੈ, ਸ਼ਹਿਰ ਬਰਨਾਲਾ। ਸੋ ਰਾਣੀ ਗਾਂ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ, ਜਿਹੜਾ ਬਿੱਲ ਲੈ ਗਿਆ ਨਜ਼ਾਰੇ ਲੂ ਜਮਾ। ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ। ਤੇ ਸਾਹੀਵਾਲ ਦਾ ਹਲਕਾ ਕ੍ਰਾਸ, ਜਿੰਨਾ ਦੁੱਧ ਦੇਣਾ ਨੇ ਫੈਟ ਵਾਲੇ ਦੇਣਾ ਹਨਾ।
ਹਾਂਜੀ, ਫੈਟ ਵਾਲਾ ਦੇਣਾ ਵੀਰ ਜੀ।
ਸੋ
ਲੈ ਮੈਂ ਦਿਖਾ ਦੇ, ਹੋਰ ਮੁੱਕੜ ਸੌਂ ਜਾਂਦੇ।
ਸੋ ਵੀਡੀਓ ਦੇਖ ਰਹੇ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ।